Avocado ਤੇ ਕੇਲੇ ਵਰਗੇ ਹੈਲਦੀ ਫਰੂਟਸ ਵੀ ਤੁਹਾਡੇ ਲਈ ਜਾਨਲੇਵਾ ਹੋ ਸਕਦੇ। ਜਾਂ ਸੇਮ ਅਬਾਊਟ ਨਟਸ, ਜੋ ਤੁਸੀਂ ਕਾਜੂ ਬਦਾਮ ਲੈਂਦੇ ਹੋ, ਉਹ ਵੀ ਤੁਹਾਡੀ ਕਿਡਨੀ ਖਤਮ ਕਰ ਸਕਦੇ। ਮੈਂ ਗੱਲ ਕਰ ਰਿਹਾ ਰੇਨਲ ਡਿਜ਼ੀਜ਼ਸ, ਜੋ ਕ੍ਰੋਨਿਕ ਜੋ ਕਿਡਨੀ ਦੇ ਮਰੀਜ਼ ਹੁੰਦੇ ਆ ਉਹਨਾਂ ਦੀ, ਕਿ ਉਹਨਾਂ ਨੂੰ ਆਪਾਂ ਪੋਟਾਸ਼ੀਅਮ ਤੋਂ ਦੂਰ ਰੱਖਣਾ ਹੁੰਦਾ। ਔਰ ਆਪਣੀ ਸੁਸਾਇਟੀ 'ਚ ਆਮ ਹੀ ਇਹ ਗਲਤੀ ਚੱਲ ਰਹੀ। ਮੇਰੇ ਕੋਲ ਅੱਜ ਹੀ ਫੈਮਿਲੀ ਆਈ ਐਸੀ ਕਿ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸੀ ਕਿਡਨੀਜ਼ ਦਾ ਔਰ ਉਹਨਾਂ ਦੀ GFR ਲਗਾਤਾਰ ਘਟ ਰਹੀ ਸੀ। ਪੁੱਛਿਆ ਤਾਂ ਦੱਸਿਆ ਉਹਨਾਂ ਨੇ ਕਿ ਸਾਨੂੰ ਸਰੀਰ 'ਚ ਜਾਨ ਜੀ ਚਾਹੀਦੀ ਸੀ, ਕਿਸੇ ਨੇ ਕਹਿਤਾ ਡਰਾਈ ਫਰੂਟ ਲੈ ਲਿਆ ਕਰੋ, ਕਾਜੂ ਬਦਾਮ ਵੱਧ ਤੋਂ ਵੱਧ ਲਈ ਆ। ਨਾਲ ਹੀ ਉਹ ਕਹਿੰਦੇ ਅਸੀਂ ਕਿਤੇ ਇੱਕ ਜਿਮ ਵਾਲੇ ਦੀ ਵੀਡੀਓ ਦੇਖੀ ਸੀ ਕਿ ਜੇ ਕ੍ਰੀਏਟਿਨ ਕਰਕੇ ਕ੍ਰੀਏਟਿਨਾਈਨ ਵੱਧ ਗਿਆ ਕਿਡਨੀ ਦਾ, ਪਾਣੀ ਵੱਧ ਤੋਂ ਵੱਧ ਪੀਓ, ਆਪੇ ਠੀਕ ਹੋ ਜੂ। ਦੋਨੇ ਗੱਲਾਂ ਹੀ ਪੁੱਠੀਆਂ। ਐਕਚੁਅਲ ਦੇ ਵਿੱਚ ਆਪਾਂ ਜਿਹੜੇ ਮੈਂ ਤੁਹਾਨੂੰ ਦੱਸੇ ਪੋਟਾਸ਼ੀਅਮ ਰਿਚ ਕੋਈ ਕੇਲਾ, Avocado ਆ, ਸ਼ੱਕਰਕੰਦੀ ਆ, ਆਲੂ ਆ, dry fruits, I mean nuts, ਮੈਂ ਲਿਸਟ ਨਾਲ ਹੀ ਪੇਸਟ ਕਰ ਰਿਹਾ ਜੋ ਬ੍ਰਿਟਿਸ਼ ਡਾਈਟੈਟਿਕ ਐਸੋਸੀਏਸ਼ਨ ਦੱਸਦੀ ਹੈ ਕਿ ਇਹ ਫੂਡਸ ਤੋਂ ਤੁਸੀਂ ਪਰਹੇਜ਼ ਰੱਖਣਾ, ਇਹ ਕਿਡਨੀ ਤੇ ਬੋਝ ਬਣਦੇ ਜਦੋਂ ਤੁਸੀਂ ਕਿਡਨੀ ਦੇ ਮਰੀਜ਼ ਹੋ। ਪਾਣੀ ਬਾਰੇ ਮੈਂ ਦੱਸਾਂ, ਹਸਪੀਟਲਸ ਦੇ ਵਿੱਚ ਜਦੋਂ ਅਸੀਂ ਡਾਕਟਰਸ ਨਾਲ ਮਿਲ ਕੇ ਡਾਈਟੀਸ਼ੀਅਨਸ ਅਸੀਂ ਡਾਈਟ ਬਣਾਉਣੇ ਆ, ਤਾਂ ਈਵਨ ਡਾਕਟਰਸ ਵੀ ਕਈ ਵਾਰ ਤਾਂ ਜਦੋਂ ਕ੍ਰੋਨਿਕ ਸਟੇਜ ਤੇ ਆ ਤਾਂ ਬਾਥਰੂਮ ਮਿਣਨ ਨੂੰ ਕਹਿੰਦੇ ਆ ਕਿ ਤੁਹਾਨੂੰ ਕਿੰਨਾ ਪਿਸ਼ਾਬ ਆਇਆ, ਉਹਦੇ ਹਿਸਾਬ ਨਾਲ, ਘੁੱਟਾਂ ਦੇ ਹਿਸਾਬ ਨਾਲ ਹੀ ਪਾਣੀ ਮਿਲਦਾ। ਔਰ ਜੇ ਦੱਬ ਕੇ ਪਾਣੀ ਪੀ ਜਾਵਾਂਗੇ, ਕਿਡਨੀ ਦਾ ਬੋਝ ਹੀ ਵਧਣਾ। ਸੋ ਜਦੋਂ ਵੀ ਇਸ ਮਾਮਲੇ 'ਚ ਕੋਈ ਐਡਵਾਈਸ ਲੈਣੀ ਹੈ ਤਾਂ ਪ੍ਰੋਪਰ ਪ੍ਰੋਫੈਸ਼ਨਲ ਤੋਂ ਲਓ, ਇੰਟਰਨੈਟ ਵਾਲੀਆਂ ਚੀਜ਼ਾਂ ਤੋਂ ਬਚੋ।